ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਬੰਦੀ ਛੋੜ ਦਿਵਸ ਅੱਜ ਪੂਰੀ ਦੁਨੀਆ ਵਿੱਚ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਇਸ ਵਕਤ ਸਿੱਖ ਕੌਮ ਦੇ ਚੌਥੇ ਤਖਤ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਸਵੇਰ ਤੋਂ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਏ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਇੱਥੇ ਦੇਸ਼ ਵਿਦੇਸ਼ ਤੋਂ ਨਤਮਸਤਕ ਹੋ ਰਹੀਆਂ ਨੇ, ਅਰਦਾਸਾਂ ਕਰ ਰਹੀਆਂ ਨੇ। ਚੜ੍ਹਦੀ ਕਲਾ ਦੀ ਅਰਦਾਸ ਹੈ ਕੀਤੀ ਜਾ ਰਹੀ ਹੈ। ਬੰਦੀ ਛੋੜ ਦਿਵਸ ਮੌਕੇ ਬੇਸ਼ੱਕ ਮੁੱਖ ਸਮਾਗਮ ਨੇ ਜਿਹੜੇ ਸ੍ਰੀ ਦਰਬਾਰ ਸਾਹਿਬ ਮਨਾਏ ਜਾਂਦੇ ਨੇ, ਪਰ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਵੀ ਸਮਾਗਮ ਕੀਤੇ ਗਏ ਨੇ। ਸ਼ਾਮ ਸਮੇਂ ਰੋਸ਼ਨੀ ਕੀਤੀ ਜਾਣੀ ਹੈ, ਆਤਿਸ਼ਬਾਜ਼ੀ ਕੀਤੀ ਜਾਣੀ ਹੈ। ਵੱਡੀ ਗਿਣਤੀ ਵਿੱਚ ਸੰਗਤਾਂ, ਮਾਲਵੇ ਦੀਆਂ ਸੰਗਤਾਂ ਇਸ ਇਲਾਕੇ ਵਿੱਚ ਨਤਮਸਤਕ ਹੁੰਦੀਆਂ ਨੇ। ਹਰਿਆਣਾ, ਰਾਜਸਥਾਨ ਦੀਆਂ ਸੰਗਤਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਪੁੱਜਦੀਆਂ ਨੇ। ਸਾਡੇ ਨਾਲ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਗੁਰਜੰਟ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੂੰਗਾ ਕਿ ਕਿਸ ਤਰ੍ਹਾਂ ਦੇ ਸਮਾਗਮ ਨੇ ਜਿਹੜੇ ਕੀਤੇ ਗਏ ਨੇ ਤੇ ਕਿੰਨੀਆਂ ਕੁ ਸੰਗਤਾਂ ਨੇ ਜਿਹੜੀਆਂ ਪੁੱਜ ਰਹੀਆਂ?
ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਅੱਜ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦੇ ਹਾਂ ਬੇਅੰਤ ਸੰਗਤਾਂ ਜਿਹੜੀਆਂ ਹਾਜ਼ਰੀਆਂ ਭਰ ਰਹੀਆਂ ਨੇ। ਅੰਮ੍ਰਿਤ ਵੇਲੇ ਜਿਹੜਾ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਗੁਰਬਾਣੀ ਕੀਰਤਨ ਹੋਇਆ, ਹੁਣ ਢਾਡੀ ਵਾਰਾਂ ਗਾਈਆਂ ਜਾ ਰਹੀਆਂ ਨੇ। ਤਖਤ ਸਾਹਿਬ ਅੰਮ੍ਰਿਤ ਵੇਲੇ ਤੋਂ ਲੈ ਕੇ ਜਿਹੜਾ ਹੈ ਸੰਗਤਾਂ ਦਾ ਬਹੁਤ ਇਕੱਠ ਹੋ ਰਿਹਾ ਹੈ। ਸੰਗਤਾਂ ਜਿੱਥੇ ਦਰਸ਼ਨ ਮੇਲੇ ਕਰਦੀਆਂ ਨੇ, ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਵੀ ਕੀਤੀ ਜਾ ਰਹੀ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਰਿਹਾਇਸ਼ ਦੇ ਪ੍ਰਬੰਧ, ਗੁਰੂ ਕੇ ਲੰਗਰਾਂ ਵਿੱਚ ਜਿਹੜਾ ਲੰਗਰ ਦੇ ਪ੍ਰਬੰਧ ਕੀਤੇ ਗਏ ਨੇ। ਰਾਤ ਨੂੰ ਜਿਹੜਾ ਹੈ ਦੀਪਮਾਲਾ ਵੀ ਕੀਤੀ ਜਾਵੇਗੀ ਤੇ ਸਤਿਗੁਰਾਂ ਦੇ ਜਿਹੜਾ ਬੰਦੀ ਛੋੜ ਦਿਵਸ ਨੂੰ ਸਮਰਪਿਤ ਜਿਹੜਾ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ। ਤਾਂ ਸਮੁੱਚੀਆਂ ਸੰਗਤਾਂ ਨੂੰ ਇਹੀ ਬੇਨਤੀ ਆ, ਆਓ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ ਕਿ ਜਿਵੇਂ ਕਲਗਾ ਗੁਰੂ ਹਰਗੋਬਿੰਦ ਮਹਾਰਾਜ ਜੀ ਆਪ ਜੀ ਨੇ ਬਵੰਜਾ ਕੈਦੀਆਂ ਨੂੰ ਜਿਹੜਾ ਹੈ ਗਵਾਲੀਅਰ ਦੇ ਕਿਲ੍ਹੇ ਵਿੱਚ ਰਿਹਾ ਕੀਤਾ ਹੈ, ਸਾਡੇ ਤੇ ਵੀ ਕਿਰਪਾ ਕਰੋ, ਜਿਹੜਾ ਅਸੀਂ ਬੰਧਨਾਂ ਦੇ, ਵਿਕਾਰਾਂ ਦੇ ਬੰਧਨਾਂ ਦੇ ਵਿੱਚ, ਜਿਹੜਾ ਵਹਿਮਾਂ ਭਰਮਾਂ ਕਰਮਕਾਂਡਾਂ ਦੇ ਬੰਧਨਾਂ ਵਿੱਚ ਬੱਝੇ ਆ, ਇਹਨਾਂ ਤੋਂ ਮੁਕਤ ਕਰਕੇ ਜਿਹੜਾ ਸਾਨੂੰ ਜਿਹੜਾ ਹੈ ਆਪਣੇ ਦਰ ਦੇ ਨਾਲ ਜੋੜੋ ਤਾਂ ਕਿ ਜਿਹੜਾ ਸਾਡਾ ਜੀਵਨ ਸਫਲਾ ਹੋ ਸਕੇ।
ਬਿਲਕੁਲ, ਇਹ ਸਨ ਹੈੱਡ ਗ੍ਰੰਥੀ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਉਸ ਤੋਂ ਬਾਅਦ ਪੂਰਾ ਦਿਨ ਸਮਾਗਮ ਆ, ਢਾਡੀ ਬਾਰਾਂ ਗਾ ਰਹੇ ਨੇ ਤੇ ਉੱਥੇ ਸੰਗਤਾਂ ਨੇ ਜਿਹੜੀਆਂ ਵੱਡੀ ਗਿਣਤੀ ਵਿੱਚ ਪੁੱਜ ਰਹੀਆਂ ਨੇ ਤੇ ਸ਼ਾਮ ਸਮੇਂ ਵੀ ਸਮਾਗਮ ਕੀਤੇ ਜਾ ਰਹੇ। ਨਾਲ ਨਾਲ ਸੰਗਤਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਕਰ ਸਾਂਝੀਆਂ ਕਰ ਲਈਏ ਕਿ ਸੰਗਤਾਂ ਨੇ ਜਿਹੜੀਆਂ ਇੱਥੇ ਵੱਡੀ ਗਿਣਤੀ ਵਿੱਚ ਸਵੇਰ ਤੋਂ ਨਤਮਸਤਕ ਹੋ ਰਹੀਆਂ ਨੇ, ਗੁਰੂ ਘਰ ਆਪਣੀ ਹਾਜ਼ਰੀ ਲਗਵਾ ਰਹੀਆਂ ਨੇ। ਚੜ੍ਹਦੀ ਕਲਾ ਦੀ ਅਰਦਾਸ ਆ ਜਿਹੜੀ ਕੀਤੀ ਜਾ ਰਹੀ ਹੈ। ਆਪਣੀਆਂ ਆਪਣੀਆਂ ਅਰਦਾਸਾਂ ਲੈ ਕੇ ਇੱਥੇ ਪੁੱਜ- ਪੁੱਜ ਰਹੀਆਂ ਨੇ ਕਿ ਕਿਸ ਤਰ੍ਹਾਂ ਦੀ ਅਰਦਾਸ ਆ ਜਿਹੜੀ ਇੱਥੇ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ। ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਖ਼ਤ ਸ੍ਰੀ damdama sahib ਆਏ ਹੋ, ਕਿਸ ਤਰ੍ਹਾਂ ਦਾ ਆਨੰਦ ਆਇਆ, ਕੀਰਤਨ ਸੁਣ ਰਹੇ ਹੋ, ਕਿਸ ਤਰ੍ਹਾਂ ਦੀ ਅਰਦਾਸ ਕੀਤੀ ਹੈਗੀ ਹੈ,
ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜੀ।
ਕਿਸ ਤਰ੍ਹਾਂ ਆਨੰਦ ਕਿਸ ਤਰ੍ਹਾਂ ਦਾ ਵੱਢਿਆ ਇੱਥੇ?
ਬਹੁਤ ਵਧੀਆ ਆਨੰਦ ਆ ਰਿਹਾ ਜੀ, ਗੁਰਬਾਣੀ ਕੀਰਤਨ ਚੱਲ ਰਿਹਾ ਜੀ, ਸਰਬੱਤ ਦੇ ਭਲੇ ਦੀ ਅਰਦਾਸ।
ਬਿਲਕੁਲ ਸਰਬੱਤ ਦੇ ਭਲੇ ਦੀ ਅਰਦਾਸ ਹੈ ਜਿਹੜੀ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਆਨੰਦ ਆਇਆ, ਤਖ਼ਤ ਸ੍ਰੀ damdama sahib ਆਏ ਹੋ ਅੱਜ, ਅ, ਕਿ ਆਨੰਦ ਕਿਸ ਤਰ੍ਹਾਂ ਦਾ ਆਇਆ?
ਬਹੁਤ ਵਧੀਆ ਆਨੰਦ ਆਇਆ ਜੀ, ਬਹੁਤ ਵਧੀਆ ਲੱਗਿਆ, ਮਨ ਨੂੰ ਸ਼ਾਂਤੀ ਮਿਲੀ। ਭਾਗਾਂ ਵਾਲਾ ਦਿਨ ਸੀਗਾ, ਵੱਡੇ ਭਾਗਾਂ ਨਾਲ ਗੁਰੂ ਘਰ ਆਏ। ਵਾਹਿਗੁਰੂ ਜੀ ਕਾ ਖਾਲਸਾ।
ਵੱਡੇ ਭਾਗਾਂ ਨਾਲ ਜਿਹੜੇ ਅੱਜ ਤਖ਼ਤ ਸ੍ਰੀ damdama sahib ਵਿਖੇ ਸੰਗਤਾਂ ਨੇ ਕਹਿੰਦੀਆਂ ਪੁੱਜ ਰਹੀਆਂ ਨੇ। ਤਖ਼ਤ ਸ੍ਰੀ damdama sahib ਵਿਖੇ ਚੜ੍ਹਦੀ ਕਲਾ ਦੀ ਅਰਦਾਸ ਆ ਜਿਹੜੀ ਉਹ ਹਰ ਸਿੱਖ ਵੱਲੋਂ ਕੀਤੀ ਜਾ ਰਹੀ ਹੈ। ਸੁੱਖ ਸ਼ਾਂਤੀ ਦੀ ਅਰਦਾਸ ਆ ਜਿਹੜੀ ਕੀਤੀ ਜਾ ਰਹੀ ਹੈ। ਬੰਦੀ ਛੋੜ ਦਿਵਸ ਮੌਕੇ ਵੱਡੀ ਗਿਣਤੀ ਸੰਗਤਾਂ ਨੇ ਜਿਹੜੀਆਂ ਇੱਥੇ ਪੁੱਜਦੀਆਂ ਨੇ। ਸਰਬੱਤ ਦੇ ਭਲੇ ਦੀ ਅਰਦਾਸ ਆ ਜਿਹੜੀ ਹਰ ਸੰਗਤ, ਹਰ ਸਿੱਖ ਆ ਜਿਹੜਾ ਕਰਦਾ ਹੈਗਾ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਲੈ ਕੇ ਸੰਗਤਾਂ ਜਿਹੜੀਆਂ ਇੱਥੇ ਪੁੱਜੀਆਂ ਨੇ। ਪਵਿੱਤਰ ਸਰੋਵਰਾਂ 'ਚ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਆ ਜਿਹੜੀ ਇੱਥੇ ਕਰਾਈ ਜਾਂਦੀ ਹੈ। ਤਸਵੀਰਾਂ 'ਚ ਤੁਸੀਂ damdama sahib ਦੀਆਂ ਦੇਖ ਰਹੇ ਹੋ। ਸਿੱਖ ਕੌਮ ਦੇ ਚੌਥੇ ਤਖਤ ਤਖ਼ਤ ਸ੍ਰੀ damdama sahib ਵਿਖੇ ਸੰਗਤਾਂ ਨੇ ਜਿਹੜੀਆਂ ਇੱਥੇ ਆਈਆਂ ਨੇ, ਕਿਸ ਤਰ੍ਹਾਂ ਦੀ ਅਰਦਾਸ ਕੀਤੀ ਹੈ, ਸੰਗਤਾਂ ਨਾਲ ਗੱਲਬਾਤ। ਕੀ ਕਹਿਣਾ ਚਾਹੋਗੇ ਜੀ, ਕਿਸ ਤਰ੍ਹਾਂ ਦੀ ਅਰਦਾਸ ਕੀਤੀ ਹੈ, ਤਖ਼ਤ ਸ੍ਰੀ damdama sahib ਆਏ ਹੋ, ਕਿਸ ਤਰ੍ਹਾਂ ਦਾ ਆਨੰਦ ਆ ਰਿਹਾ ਹੈ?
ਇਹਦਾ ਸੁੱਖ ਸ਼ਾਂਤੀ ਅਰਦਾਸ ਕਰਾਈ ਹੈ ਜੀ ਆਪਦੀ, ਸਾਰੇ ਸਾਰੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੀ ਬਾਬਾ। ਹੋਰ ਅਸੀਂ ਤਾਂ ਕੁਝ ਨਹੀਂ ਮੰਗਦੇ, ਪਰਮਾਤਮਾ ਤੋਂ ਇਹੀ ਚਾਹੁੰਦੇ ਹਾਂ ਜੀ।
ਕਿਸ ਆਨੰਦ ਕਿਸ ਤਰ੍ਹਾਂ ਦਾ ਆਉਂਦਾ ਜੋ ਤਖਤ ਸਾਹਿਬ ਆਏ ਹੋ?
ਤਾਂ ਬਸ ਆਨੰਦ ਕੀ ਦੱਸੀਏ ਜੀ, ਆਨੰਦ ਹੀ ਆਨੰਦ ਹੈ ਇੱਥੇ ਆਉਣ ਦਾ ਇਹੀ ਫਾਇਦਾ।
ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦਾ ਆਨੰਦ ਆਇਆ, ਤਖਤ ਸਾਹਿਬ ਆਏ ਹੋਗੇ, ਕਿਸ ਤਰ੍ਹਾਂ ਦੀ ਅਰਦਾਸ ਕੀਤੀ ਅੱਜ ਅ- ਅ- ਬੰਦੀ ਛੋੜ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ?
ਬਹੁਤ ਵਧੀਆ ਲੱਗਿਆ, ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਆਏ, ਗੁਰੂ ਮਹਾਰਾਜ ਦੇ ਦਰਸ਼ਨ ਕਰਨ ਤਖਤ ਸਵਾ ਤਖਤ ਸ੍ਰੀ damdama sahib.
ਬਿਲਕੁਲ ਸਰਬੱਤ ਦੇ ਭਲੇ ਦੀ, ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਆ ਜਿਹੜੀ ਅੱਜ ਸਿੱਖ ਸੰਗਤਾਂ ਇੱਥੇ ਤਖ਼ਤ ਸ੍ਰੀ damdama sahib ਵਿਖੇ ਪੁੱਜ ਕੇ ਕਰ ਰਹੀਆਂ ਨੇ। ਮਨੀਸ਼ ਗਰਗ, PTC News, Damdama Sahib, Bathinda.